ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਆ ਜੀ। ਅੱਜ ਚੱਲੇ ਆ ਅਸੀਂ ਸ਼ੌਂਕੀ ਜੱਟ ਬਾਈ ਕੋਲੇ ਜੀ। ਉੱਥੇ ਜਗਸੀਰ ਨੇ ਕੀ ਲਿਆਉਣੇ ਆ?
ਕਬੂਤਰ।
ਕਬੂਤਰ। ਜਗਸੀਰ ਨੂੰ ਕਿਹਾ ਜੀ ਲੈ ਜਾਓ।
ਉਹ ਪਿੱਛੇ ਪਾਸੇ ਹੋ ਜਾ ਭੈਣ ਦਿਆ ਵੀਰਾ।
ਧੁੰਦ ਧੰਦ ਬਹੁਤ ਪਈ ਜਾਂਦੀ ਆ ਜੀ ਅੱਜ, ਦੇਖੋ ਜੀ ਧੁੰਦ ਦੇਖ।
ਅੱਜ ਜਾਨ ਸਹੇਲੀ ਤੇ ਧਰ ਕੇ ਚੱਲੇ ਆ ਚੋਬਰ ਹੁਣੀ ਬਾਈ ਨੂੰ ਮਿਲਣ ਜੀ।
ਦਿਖਾਈ ਯਾਰ ਕਿਵੇਂ ਬੰਨਿਆ ਪਰਨਾ ਫੋਨ ਕੇ।
ਬਹੁਤ ਘੈਂਟ ਆ।
ਇੱਧਰ ਜਸ਼ਨ ਨੇ ਪਰਨਾ ਪੁਰਨਾ ਬੰਨ ਲਿਆ ਜੀ, ਕਿਉਂਕਿ ਧੁੰਦ ਸਿੱਧੀ ਮੂੰਹ ਤੇ ਆਉਂਦੀ ਆ ਜੀ।
ਐ ਸਾਹ ਬੰਦ ਨਹੀਂ ਤਾਂ ਮੈਂ ਚਲਾਉਣਾ ਉਰੇ ਦੇ, ਤੂੰ ਭਜਾਏਂਗਾ ਬਹੁਤ।
ਨਹੀਂ ਵੀ ਜਾਂਦਾ।
ਠੀਕ ਲੱਗਦਾ ਓਏ। ਹੋਰ ਬਾਈ ਜੀ ਦੱਸਣਾ ਕੀ ਕੁਛ?
ਬਾਈ ਜੀ ਇੱਕ ਅਸੀਂ ਰੈਡੀ ਹੋਣਾ ਜਾ ਕੇ ਘੈਂਟ।
ਹਜੇ ਰੈਡੀ ਹੋਣਾ ਜੀ, ਮੁੰਡੇ ਨੇ ਵੀ ਰੈਡੀ ਹੋਣਾ। ਚਲੋ ਬੈਠ ਗਿਆ ਜੀ, ਬੈਠੋ ਬੈਠੋ, ਠੰਡ
ਬੈਠੋ ਯਾਰ, ਬੈਠੋ ਬੈਠੋ।
ਬੈਠੋ ਬੈਠੋ ਮੁੰਡਿਆ, ਚਲੋ ਚਲੋ।
ਬਹੁਤ ਆ ਜੀ। ਚੱਲ ਓ ਟਕੀਜ ਗਿਆ ਜੀ ਮੋਟਰਸਾਈਕਲ, ਬੰਦਲਿਆ ਪਿਆ ਜੀ ਮੋਟਰਸਾਈਕਲ, ਠੰਡ ਮਾਰਾ।
ਐ ਨਾ ਕਰ।
ਉਹ ਅੱਜ ਚੋਰੀ ਕਰੀਏ ਸਾਰਾ ਮੂੰਹ।
ਉਹ ਸੌਰੀ ਸੌਰੀ, ਵਲੌਗ ਬਣੀ ਜਾਂਦਾ।
ਓਏ ਫਿਰ ਟਰੈਕਟਰ ਆਪਣਾ ਕਰੋ, ਚੜਾ ਦੇਣਾ।
ਓਏ ਉਹ ਹੋ ਗਿਆ, ਹੋ ਗਿਆ, ਸਹੀ ਹੋ ਗਿਆ।
ਬਲਰ ਹੋ ਗਿਆ, ਬਲਰ ਬਲਰ ਬਲਰ। ਆ ਖੜਾ ਜੀ
ਦੇਖੋ ਜੀ ਧੁੰਦ, ਦੇਖੋ ਧੁੰਦ, ਧੁੰਦ ਚ ਕੁਛ ਨਹੀਂ ਦਿਖਦਾ। ਦੇਖ ਲਓ ਗੱਡੀ ਆਈ ਜਾਂਦੀ, ਦਿਖੀ ਨਹੀਂ ਸਾਨੂੰ।
ਚਾੜ ਦੇ ਉੱਤੇ ਮਾਲਕਾ।
ਚਾੜ ਦੋ, ਚਾੜ ਦੋ, ਚਾੜ ਦੋ। ਟੱਠਾ ਆ ਗਈ, ਟੱਠਾ। ਪਾਸੇ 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 ਪਾਸੇ।
ਤੇਰੀ ਮਾਂ ਦੀ ਚਲਾ।
ਓਏ ਕਾ ਤਾਂ ਮੈਨੂੰ ਕਰੋ ਬੜਾ ਕਰਨਾ ਪਊਗਾ।
ਓਕੇ ਜੀ, ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ ਪਰ ਸਾਡੇ ਮੂੰਹ ਤੇ ਆ।
ਦੇਖੋ ਜੀ ਅਸੀਂ ਅੱਜ ਜਾਈ ਜਾਂਦੇ ਆ ਜੀ ਤਿੰਨੇ ਮੁੰਡੇ। ਕਿੱਥੇ ਜਾਈ ਜਾਂਦੇ ਆ ਦੱਸੋ ਜੀ?
ਅੱਜ ਅਸੀਂ ਚੱਲੇ ਆ ਜੀ, ਬਸ ਮਰਨ ਚੱਲੇ ਆ ਅੱਜ ਅਸੀਂ ਮਰਨ।
ਅੱਜ ਅਸੀਂ ਮਰਨ ਚੱਲੇ ਆ ਜੀ। ਕਿੱਥੇ ਚੱਲੇ ਆ ਮਰਨ?
ਬਸ ਰਾਜੀ ਮਰਾਂਗੇ ਚੀਜ਼ ਤੋਂ।
ਰਾਜ ਹੀ ਮਰਾਂਗੇ, ਕਿਉਂਕਿ ਧੁੰਦ ਦੇਖ ਲਓ ਜੀ, ਧੁੰਦ ਨੇ ਮਾਂ ਭੈਣ ਇੱਕ ਕਰ ਰੱਖੀ ਹੈ ਜੀ, ਸਿੱਧੀ ਉੱਡ ਉੱਡ ਆਉਂਦੀ ਹੈ ਧੁੰਦ। ਹਾਂਜੀ ਜੀ, ਫਿਰ ਅਸੀਂ ਇੱਥੇ ਰੋਕ ਲਿਆ ਜੀ ਮੋਟਰਸਾਈਕਲ, ਕਿਉਂਕਿ ਧੁੰਦ ਬਾਰਾ ਵਧੀਆ ਤਿਆਰ ਤੁਰ ਹੋਈ ਜਾਂਦੇ ਜਸ਼ਨ ਜੀ ਜੀ ਇੱਧਰ ਅਸੀਂ ਦੋਵੇਂ ਜਗਸੀਰ ਤੇ ਮੈਂ।
ਨਹੀਂ ਤਾਂ ਮੈਂ ਹੈਲਮਟ ਲੈ ਕੇ ਆਉਣਾ ਸੀ ਘਰੋਂ।
ਹੋਰ ਜਗਸੀਰ, ਤੁਹਾਨੂੰ ਠੰਡ ਲੱਗਦੀ ਹੈ ਕਿ?
ਜਗਸੀਰ ਨੇ ਤਾਂ ਜੀ ਖਰੋਟ ਖਰਾਟ ਖਾਦੇ ਆ, ਮੈਂ ਕਹਿੰਦਾ ਖਰੋਟ ਉਹ ਉਹ
ਕੀ ਖਾਦੇ ਆ? ਅਖਰੋਟ
ਜਗਸੀਰ ਦਿਖਾਈ
ਗਲਤ
ਖਾਦੇ।
ਯਾਰ, ਫੋਨ ਚ ਦਿਖਾਈ, ਫੋਨ ਤੇ ਹੀ ਜਗਸੀਰ।
ਉਹ ਗਲਤ
ਕਾਹਦੇ ਅਖਰੋਟ ਖਾਦੇ ਆ?
ਓਏ ਮੂੰਹ ਦੇਖਣਾ ਫੋਨ ਦੇ ਦੇਖਣ।
ਖਜੂਰ ਖਾਦੇ ਆ ਜੀ।
ਫੋਨ ਦੇ ਹੀ ਜਗਸੀਰ ਯਾਰ।
ਅੱਛਾ ਮੈਂ ਕਿਤੇ ਆ ਤੇਰੇ ਵਾਲਾ ਮੰਗਦਾ
ਦੇਖੋ ਜੀ ਜਸ਼ਨ ਹੁਣ ਫੋਨ ਫਾਨ ਦੇਖਣਗੇ ਜੀ ਕਿਵੇਂ ਲੱਗਦੇ ਆ,
ਆ। ਤੜਕੇ ਉੱਠਣ ਲੱਗਾ ਕੰਧ 'ਚ ਵੱਜਾ ਪੜਾ ਦੇਣੇ ਮੇਰੇ ਤੋਂ, ਐਵੇਂ ਉੱਠਣ ਲੱਗਿਆ
ਕਿਵੇਂ ਆਏ ਆ ਵੀ। ਇਹਨੇ ਸੁਬਾ ਸੁਬਾ ਗਾਰਾ ਕਰਤਾ ਜੀ, ਕੰਧ 'ਚ ਮਾਰਿਆ ਫੋਨ, ਕੰਧ 'ਚ ਹੀ ਵੱਜਿਆ ਕਿ ਤੋੜਦਾ ਕਿ।
ਆ ਚੁੰਡ ਵੱਜੀ, ਐਂ ਕਰਕੇ ਉੱਠਣ ਲੱਗਾ, ਹੱਥ ਵੱਜਿਆ ਰਜਾਈ ਚੋਂ ਬਾਹਰ ਪਾਏ।
ਹਾਂ ਹਾਂ, ਦੇਖੋ ਜੀ ਹੁਣ ਫਿਰ ਅਸੀਂ ਰੈਡੀ ਸੈਡੀ ਹੋ ਗਏ। ਜਸ਼ਨ ਦਵਾਲਾ ਦੇ ਪੰਜ ਸੌ ਤੇ ਚੜਾ ਦੇ, ਚੜਾ ਦੇ। ਸਕਰੀਨਸ਼ਾਟ ਲਾ ਲਿਓ ਸਾਡੀਆਂ ਫੋਟੋਆਂ ਦਾ, ਲਾ ਦਿਓ, ਅੱਜ ਹੀ ਲਾ ਦਿਓ, ਕਿਉਂਕਿ ਵਲੌਗ ਤਾਂ ਆਊਗਾ ਕੱਲ ਸੁਬਾਹ ਅੱਠ ਵਜੇ। ਵਲੌਗ ਪਾ ਦਿਆ ਕਰਾਂਗੇ ਅਸੀਂ ਜਦੋਂ ਵੀ ਪਾਉਣਾ ਹੁੰਦਾ।
ਸਾਡੇ ਸਾਡੇ ਭੋਗ ਦਾ ਸਾਡੇ ਘਰ ਦੇ ਦੱਸ ਦੇਣਗੇ।
ਬਸ ਦੇਖੋ ਜੀ। ਹਾਂਜੀ ਜੀ, ਜੇ ਭੋਗ ਦਾ ਪਤਾ ਕਰਨਾ ਹੋਇਆ ਸਾਨੂੰ ਡੀਐਮ ਕਰ ਦਿਓ। ਕੀ ਹੁੰਦਾ ਡੀਐਮ ਹੀ ਹੁੰਦਾ ਨਾ?
ਡਾਇਰੈਕਟ ਮੈਸੇਜ
ਹਾਂ, ਡਾਇਰੈਕਟ ਮੈਸੇਜ ਕਰ ਦਿਓ ਜੀ। ਧੁੰਦ ਦੇਖੋ ਜੀ, ਫੋਨ ਵੀ ਬੰਦ ਹੋ ਜਾਂਦਾ ਜੀ।
ਅਸੀਂ ਉੱਥੇ ਆ ਕੇ ਯਮਰਾਜ ਦੇ ਕਬੂਤਰਾਂ ਦੇ ਦਰਸ਼ਨ ਕਰਾਵਾਂਗੇ।
ਹਾਂ, ਉੱਥੇ ਵੀ ਅਸੀਂ ਯਮਰਾਜ ਦੇ ਕਬੂਤਰਾਂ ਦੇ ਦਰਸ਼ਨ ਕਰਾਵਾਂਗੇ। ਇੱਧਰ ਜਗਸੀਰ ਜੀ ਬੋਲਣਗੇ ਹੁਣ।
ਜਗਸੀਰ ਜੀ ਜੇ ਬੋਲਤੀ ਬੰਦ ਹੋ ਗਈ, ਠੰਡ ਨਾਲ ਲੜਦੇ ਹੋਏ ਜਿਉਂਦੇ।
ਦੇਖੋ ਜੀ। ਹਾਂਜੀ ਜੀ, ਹੁਣ ਰਾਜਪੁਰੇ ਅਸੀਂ ਦਕਸ਼ਨਾ ਕਢਾਉਣ ਆਏ ਸੀ, ਦਕਸ਼ਨਾ ਕਢਾ ਲਈ ਆ ਜੀ। ਆਹ ਦੇਖੋ ਜੀ, ਆਹ ਬੈਂਕ ਆ ਜੀ ਇੱਥੇ ਰਾਜਪੁਰੇ, ਦੇਖ ਲਓ ਜੀ, ਬਾਹਲਾ ਦਿਖਾ ਨਹੀਂ ਸਕਦੇ ਜੀ ਤੁਹਾਨੂੰ।
ਹੁਣ ਹੁਣ ਚਾਹ ਚੜਿਆ ਪਿਆ ਉਹ ਕਿਵੇਂ
ਦਕਸ਼ਨਾ ਦਕਸ਼ਨਾ ਤੁਸੀਂ ਹੁਣ ਚਾ ਚੜਿਆ ਤੇ ਹੁਣ ਦਕਸ਼ਨਾ ਕਢਾ ਲਈ ਆ ਜੀ, ਹੁਣ ਬਸ ਤਿਆਰ ਤੁਰ ਹੋ ਜੂਗਾ ਜੀ। ਜਗਸੀਰ ਦੇ ਘਰੇ ਜਾ ਕੇ ਤਿਆਰ ਦਾ ਕੀ ਹੋਣਾ, ਬੂਟ ਬਦਲਨੇ ਆ ਜੀ, ਇੱਕ ਬੈਲਟ ਬੁਲਟ ਪਾਉਣੀ ਆ ਜੀ। ਹੋਰ ਦੱਸੋ ਜੀ।
ਕਾਇਮ ਆਈ ਘੈਂਟ ਆ ਪੂਰੇ, ਲਵ you ਜੀ ਸਾਰਿਆਂ ਨੂੰ।
ਐ ਤੇਰੀ ਦੀ ਧੁੰਦ ਦੇਖੋ ਜੀ, ਮੌਸਮ ਐ ਚਿੱਟਾ ਚਿੱਟਾ ਹੋਇਆ ਪਿਆ, ਚਿੱਟਾ ਚਿੱਟਾ, ਦੇਖਦਾ ਹੀ ਨਹੀਂ, ਦੇਖਦਾ ਹੀ ਨਹੀਂ ਜੀ ਅੱਜ।
ਬਸ
ਹਾਂਜੀ ਜੀ, ਹੁਣ ਮੁੰਡਾ ਤਿਆਰ ਤੂਰ ਹੋ ਗਿਆ ਸੀਗਾ ਜੀ, ਬਸ ਗੇਟ ਗੂਟ ਲਾ ਦਈਏ ਜੀ, ਆ ਦੇਸੀ ਗੇਟ ਲਾ ਦਈਏ ਜੀ। ਹੁਣ ਜਾਂਦੇ ਆ ਬਸ, ਮੱਥਾ ਮੁੱਥਾ ਟੇਕਤਾ ਜੀ ਮੁੰਡੇ ਨੇ, ਹੁਣ ਜਾਂਦੇ ਆ ਬਸ।
ਕੀ ਯਾਰ, ਚਲੋ
ਬਾਬਾ ਮਿਹਰ ਰੱਖੀ, ਪੰਜਾਬ ਦੀ ਸਹੀ ਸਲਾਮਤ ਹੈ। ਦੇਖੋ ਜੀ ਧੁੰਦ ਬਹੁਤ ਜ਼ਿਆਦਾ ਜੀ। ਜਗਸੀਰ ਨੇ ਅੱਜ ਹੈਂ ਜੀ ਜੀ ਹੁਣ ਮਫਲਰ ਬੰਨ ਲਿਆ ਜੀ ਤਿੰਨਾਂ ਨੇ। ਦੇਖੋ ਜੀ ਡਾਕੂ ਬਣ ਗਏ, ਜਸ਼ਨ ਨੇ ਵੀ ਬੰਨ ਲਿਆ ਮਫਲਰ। ਹੁਣ
ਹੁਣ ਬਸ ਤੁਰੋ ਯਾਰ,
ਬਹਿ ਜਾਓ ਯਾਰ,
ਹੁਣ ਤੁਰੋ ਜਸ਼ਨ, ਬਸ ਫੈਂਟ ਦੇ ਜਿੰਨੇ ਤੇ ਚੜਦਾ ਚੜਾ ਦੇ ਜਸ਼ਨ, ਠੋਕ ਇਹਨੂੰ ਪੰਜਾਹ ਦੇ ਕੀ ਸੱਠ ਦੇ ਠੋਕ, ਸੱਤਰ ਤੇ ਜਾਣ ਦੇ, ਸੱਤਰ ਤੇ ਟਰਬੋ ਲਾਏ ਦਾ, ਟਰਬੋ ਟਰਬੋ ਜੇ ਆਉਣਗੇ। ਦੇਖੋ ਜੀ ਧੁੰਦ ਬਹੁਤ ਜ਼ਿਆਦਾ ਪੈਂਦੀ ਆ ਜੀ, ਠੰਡ 'ਚ ਨਿਕਲਦਾ ਫਾਇਦਾ ਤਾਂ ਨਹੀਂ ਆ ਜੀ, ਪਰ ਅਸੀਂ ਜਾਂਦੇ ਆ ਜੀ। ਮੈਂ ਕਿਹਾ ਮਿਲਿਆ ਕਿ ਭਰਾ ਨੂੰ ਸ਼ੌਂਕੀ ਜੱਟ ਨੂੰ।
ਸਹੀ ਗੱਲ ਆ।
ਹੋਰ ਜਸਵੀਰ?
ਭਰਾ ਦਾ ਪਿਆਰ ਪੁੱਤ ਬਾਪ ਦਾ।
ਹਾਂਜੀ ਜੀ ਜਾਂਦੇ ਆ ਬਸ।
ਹਰ ਗਏ ਸੀ ਇੱਧਰ ਸਾਡਾ ਡਰਾਈਵਰ ਸਾਹਿਬ ਤੇ ਬਈ ਬਹੁਤ ਧੁੰਦ ਆ ਯਾਰ, ਕਹਿ ਸਕਦੇ ਆ ਬਸ ਐਵੇਂ
ਹਾਂਜੀ ਜੀ, ਹੁਣ ਮੁੰਡਾ ਮਫਲਰ ਮੁਫਲਰ ਲੱਥ ਗਿਆ ਸੀਗਾ ਜੀ, ਲਾਉਣ ਲੱਗੇ। ਧੁੰਦ ਦੇਖੋ ਜੀ, ਪਤਾ ਹੀ ਨਹੀਂ ਚੱਲਦਾ ਜੀ ਧੁੰਦ ਆ ਕਿ ਕੀ ਆ, ਲੱਗਦਾ ਧੂੰਆਂ ਹੀ ਆ ਜੀ। ਦੇਖੋ ਜੀ ਇਧਰ ਮੁੰਡੇ ਜੀ ਮਫਲਰ ਬੰਨੀ ਜਾਂਦੇ ਜੀ, ਦੇਖੋ, ਕਿਉਂਕਿ ਗਾਂ ਨਾਕਾ ਨੂਕਾ ਟੱਕਰ ਨਾ ਜਾਵੇ। ਹੋਰ ਜਗਸੀਰ ਕਿਵੇਂ ਆ ਧੁੰਦ ਦਾ ਕੀ ਵਿਚਾਰ ਆ?
ਵਧੀਆ।
ਜਾਣਾ ਫਿਰ ਜੋਮੀ ਕੋਲੇ।
ਧੁੰਦ ਬਹੁਤ ਆ।
ਜਾਣਾ ਕਿ ਇਹਦਾ ਅਸੀਂ ਇੱਕ। ਹਾਂਜੀ ਜੀ, ਹੁਣ ਅਸੀਂ ਪਿੰਡ ਪਹੁੰਚਣ ਵਾਲੇ ਆ, ਲੰਬੀ ਪਹੁੰਚ ਗਏ ਸੀ। ਇੱਧਰ ਮੁੰਡੇ ਮੂਤ ਮਾਤ ਕਰੀ ਜਾਂਦੇ ਆ ਜੀ। ਧੁੱਪ ਧੱਪ ਚੜਨ ਵਾਲੀ ਹੋਈ ਪਈ ਹੈ, ਦੇਖ ਲਓ ਸੂਰਜ ਨਿਕਲਦਾ ਆਉਂਦਾ ਜੀ। ਧੁੰਦ ਬਹੁਤ ਜ਼ਿਆਦਾ ਸੀਗੀ, ਬਹੁਤ ਲੰਬਾ ਅੱਜ ਸਫ਼ਰ ਤੈਅ ਕਰ ਲਿਆ ਜੀ।
ਬਹੁਤ ਲੰਬਾ ਸਫ਼ਰ ਤੈਅ ਕੀਤਾ ਅੱਜ।
ਡਾਕੂ ਡੁਕੂ ਬਣੇ ਹੋਏ ਆ ਜੀ ਅੱਜ ਅਸੀਂ।
ਜੀ ਪਹੁੰਚ ਗਏ ਆ ਬਾਈ ਦੇ ਪਿੰਡ ਮਾਨਾ ਤੇ ਗੁਰਪ੍ਰੀਤ ਵਾਲਾ ਚੈਨਲ ਜੀ ਆਪਣੇ ਕੋਲੇ ਆ ਤੇ ਉਧਰ ਉਸਤਾਦ ਜੀ ਆਪਣੇ ਮਨਪ੍ਰੀਤ ਬਾਈ ਜੀ ਤੇ ਮਿੱਟੀ ਮੁੱਟੀ ਲਿਆਂਦੀ ਜੀ, ਮਿੱਟੀ ਮੁੱਟੀ ਰਲਾਉਣੇ ਆ ਹੁਣ, ਕਲੀ ਕੁਲੀ ਪਾਉਣੇ ਆ। ਤੇ ਲਓ ਜੀ ਆਪਣੋ ਕਰੋ ਜੀ।
ਇਹ ਚੀਜ਼ ਚੱਲਦੇ ਹੁੰਦੇ ਸੀ ਤੇ ਲੋਕ ਸੁਣਨਾ ਚਾਹੁੰਦੇ ਹੁੰਦੇ ਹੈਗੇ, ਠੀਕ ਹੈ ਕਿ ਨਹੀਂ? ਤੇ ਮੈਂ ਇਹ ਕਹਿਣਾ ਵੀ ਜਿੰਨੇ ਵੀ ਭਰਾ ਦੇਖਦੇ ਆ ਚੈਨਲ ਨੂੰ, ਬਾਈ ਨੂੰ ਹਨਾ, ਵੱਧ ਤੋਂ ਵੱਧ ਸਪੋਰਟ ਕਰੋ। ਮੁੰਡਾ ਮਿਹਨਤ ਬਹੁਤ ਕਰਦਾ, ਮੁੰਡੇ ਨੂੰ ਸ਼ੌਂਕ ਬਹੁਤ ਹੈ ਤੇ ਵੱਧ ਤੋਂ ਵੱਧ ਬੰਦੇ ਸਪੋਰਟ ਕਰੋ, ਜੁੜੋ ਇਹਦੇ ਨਾਲ, ਠੀਕ ਹੈ ਕਿ ਨਹੀਂ? ਬਾਕੀ ਕਬੂਤਰਬਾਜ਼ ਆਪਾਂ ਸਾਰੇ ਕਬੂਤਰਾਂ ਵਾਲੇ ਆ, ਕਬੂਤਰਬਾਜੀ ਨੂੰ ਉੱਪਰ ਚੱਕਣਾ ਆਪਾਂ ਤੇ ਸਪੋਰਟ ਕਰੋ ਇਹ ਚੀਜ਼ ਨੂੰ, ਠੀਕ ਹੈ ਕਿ ਨਹੀਂ?
ਹਾਂ
ਤਾਂ ਕਰਕੇ ਤੇ ਬਾਕੀ ਆਹ ਕੀ ਕਰਦੇ ਫਿਰਦੇ ਆ ਯਾਰ, ਬਲੈਕ ਕਰ ਰਹੇ ਆ ਮੈਨੂੰ ਲੱਗਦਾ ਇਹ। ਇਹ ਤਾਂ ਤੁਹਾਨੂੰ ਇਕੱਲੇ ਹੀ ਸਿੱਟਦਾ ਚੱਕ ਕੇ। ਤੇ ਬਾਕੀ ਮੈਂ ਖੁੱਡੇ ਸਾਫ਼ ਕਰੀ ਜਾਂਦਾ ਸੀ, ਇਹਨੇ ਬਾਈਆਂ ਨੇ ਐਂਟਰੀ ਮਾਰੀ, ਉਹ ਦੇਖੋ ਉਵੇਂ ਹੀ ਪੈਸਾ ਨਹੀਂ ਸੰਦ ਆਪਣੇ ਵਿਖਾ ਦੇ ਭਾਵੇਂ ਕੋਈ ਦਿੱਕਤ ਨਹੀਂ, ਫਿਰ ਕੇ ਖੁੱਡੇ ਤਾਂ ਫਿਰ ਵੀ ਹੋ ਜਾਣਗੇ ਸਾਫ਼।
ਸਹੀ ਹੈ, ਵਿੱਚ ਹੀ ਰਹਿ ਗਿਆ।
ਮੇਨ ਤਾਂ ਤੁਸੀਂ ਆ ਗਏ ਯਾਰ, ਚਾ ਚੜ ਗਿਆ ਸਾਨੂੰ ਸਿੱਧੇ ਹਿਸਾਬ ਨਾਲ ਜੀ ਆਇਆਂ ਨੂੰ। ਹਾਂਜੀ, ਸਾਡੇ ਪਿੰਡ ਦੇ ਮੁੰਡੇ ਵੀ ਫਿਰਦੇ ਆਏ ਪਾਸੇ ਪਾਸੇ ਜੇ।
ਘੁੰਡ ਕੱਢਦਾ ਕੀ ਲੈ
ਘੁੰਡ ਨਹੀਂ ਕੱਢਦਾ, ਇਹ ਹੁਣ ਹੱਸਦੇ ਆ ਤੇ ਬਾਅਦ ਚ ਇਹ ਗੱਲਾਂ ਕਰਦੇ ਆ, ਬਹੁਤ ਖਰਾਬ ਹੈ, ਮੈਨੂੰ ਪਤਾ ਇਹਨਾਂ ਦਾ।
ਠੀਕ ਓਕੇ ਜੀ।
ਹਾਂ, ਓਕੇ ਹੈ। ਆਇਓ ਜੀ। ਤੇ ਆ ਟੀਵੀ ਇਹਨੂੰ ਕੱਢੇਗਾ ਕਬੂਤਰ ਨੂੰ ਬਾਹਰ ਮਾੜਾ ਜਿਹਾ ਉੱਠ ਕੇ ਇਧਰੋਂ ਆਈ ਬਣਾ ਲੈਨੇ ਆਪਾਂ ਇੱਥੇ ਆ।
ਲਓ ਜੀ। ਲਓ ਜੀ, ਇਧਰ ਇੱਕ ਜੋੜੀ ਗਿਫਟ ਕਰਨ ਲੱਗੇ ਜੀ ਆਪਾਂ ਨੂੰ ਤੇ ਇਹਦੇ ਬਾਰੇ।
ਇਹ ਵੀ ਮਾਨਾ ਵਾਲੇ ਉਸਤਾਦ ਸਾਡੇ, ਚੇਲਾ ਮੇਰਾ ਸਾਡਾ ਉਸਤਾਦ
ਹਾਂ, ਟਿਬਲੀ ਮਾਨਾ ਵਾਲੇ ਉਸਤਾਦ ਜੀ।
ਸੰਦੀਪ ਮਾਨਾ ਉਰਫ ਟਿਵਲੀ ਮਾਨਾ,
ਨਹੀਂ ਹੋਏ।
ਠੀਕ ਠੀਕ ਹੈ ਜੀ।
ਓਲਡ ਪਲੇਅਰ, ਸਾਡੇ ਪਿੰਡ ਦਾ ਸੀਨੀਅਰ ਪਲੇਅਰ ਹੈ।
ਠੀਕ ਹੈ, ਸੀਨੀਅਰ ਬੰਦਾ।
ਸੀਨੀਅਰ ਆਪਣੇ ਤੋਂ ਕੋਈ ਦਸ ਸਾਲ, ਪੰਜ ਦਸ ਸਾਲ ਸੀਨੀਅਰ ਹੈ ਕਬੂਤਰਬਾਜੀ ਚ।
ਠੀਕ ਹੈ ਜੀ।
ਦਸ ਸਾਲ, ਦਸ ਸਾਲ ਮੇਥੋਂ ਸੀਨੀਅਰ ਹੈ ਕਬੂਤਰਬਾਜੀ ਚ।
ਬਾਕੀ ਮੇਰਾ ਚੇਲਾ ਹੈ, ਸਾਰੀਆਂ ਗੇਮ ਮੈਂ ਦੱਸੀ ਨੂੰ ਮੈਂ ਹੀ ਹਾਂ।
ਠੀਕ ਹੈ।
ਹਾਂ, ਮੈਂ ਤੂੰ ਗੁਰੂ ਹੈ ਮੇਰਾ।
ਗੁਰੂ ਅੱਗੇ ਵੇ ਗੁਰੂ ਖੂਹ ਵਾਲਾ ਆਪ।
ਇੱਕ ਮਿੰਟ ਆਈ ਫੜ ਕੇ ਰੱਖ ਲੈ, ਕੋਈ ਚੱਕਰ ਨਹੀਂ ਤੂੰ, ਠੀਕ ਹੈ ਕਿ ਨਹੀਂ?
ਲੈ ਵੀ ਸਾਹਮਣੇ ਕੱਢ ਮੇਰਾ।
ਸਾਹਮਣੇ ਦਾ ਸਾਡੇ ਨੇ ਤਾਂ ਕਰਨੇ ਆ, ਆਪਾਂ ਕਬੂਤਰਾਂ ਦੱਸਦੇ ਆ ਫਿਰ ਆਪਾਂ ਹੈ। ਆਹ ਕਬੂਤਰ ਹੈਗਾ ਬਈ ਜਿਹੜਾ ਟਿਵਲੀ ਦੇਣ ਲੱਗਾ ਤੁਹਾਨੂੰ, ਠੀਕ ਹੈ, ਵੱਡਾ ਰੱਤੇ ਫੁੰਝੇ ਵਾਲਾ ਮੇਨ ਕਬੂਤਰਾ, ਵੱਡਾ ਰੱਤੇ ਫੁੰਝੇ ਵਾਲਾ।
ਠੀਕ ਠੀਕ ਹੈ।
ਜਿਵੇਂ ਤੁਸੀਂ ਰੱਤੀ ਦੇਖੀ ਆ ਆਪਣੀ ਗੁਲਾਬੀ ਬਗਲਾ ਦੀ ਰੱਤੀ ਹੈ, ਉਹਦਾ ਲਗਭਗ ਤੂੰ ਐ ਰੱਖ ਲੈ ਵੀ ਉਹਦਾ ਪਿਓ ਹੈ ਇਹ ਰੱਤੀ ਦਾ, ਕਿਉਂਕਿ ਰੱਤੀ ਹੈ ਜਿਹੜੀ ਉਹ ਵੱਡੇ ਫੂੰਝੇ ਵਾਲੇ ਦੀ ਪੱਠੀ ਦੀ ਪੱਠੀ ਹੈਗਾ ਤੀਜੇ ਸਾਈ, ਤੇ ਉਹਦਾ ਰਿਜ਼ਲਟ ਤੁਹਾਨੂੰ ਪਤਾ ਹੈ।
ਹਾਂਜੀ ਹਾਂਜੀ ਬਈ। ਠੀਕ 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 ਆ। ਠੀਕ, ਪਤਾ ਪਤਾ।
ਤੇ ਇਹ ਉਹਦੇ ਤੋਂ ਇੱਕ ਲੈਵਲ ਉੱਤੇ ਹੈ, ਇਹ ਰੱਤੀ ਦਾ ਪਿਓ ਮੰਨ ਲਓ, ਤੇ ਵੱਡਾ ਰੱਤੇ ਫੂੰਝੇ ਵਾਲੇ ਦਾ ਪੱਠਾ, ਉਹ ਵੀ ਰੱਤਾ ਫੂੰਝਾ ਦੇਖੋ ਲੈ ਜਾਂ ਸਾਵੇਂ ਹੀ ਆ। ਤਾਂ ਇਹ ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਇਹ ਤੁਹਾਡੇ ਵਾਸਤੇ ਵੀ ਸਿੱਧਾ ਹੀ ਹਿਸਾਬ ਹੈ, ਇੱਕ ਗਿਫਟ ਹੀ ਹੈ ਬਹੁਤ ਜ਼ਿਆਦਾ ਤਕੜਾ। ਇਸ ਤੋਂ ਬਾਅਦ ਜੇ ਤੁਸੀਂ ਸਾਂਭ ਲਏ ਇਹਨਾਂ ਨੂੰ, ਰੱਖ ਲਏ, ਤਾਂ ਮੰਨ ਕੇ ਚੱਲੋ ਵੀ ਬਣ ਜੂ ਤੁਹਾਡਾ ਕੁਝ। ਤੇ ਜੇ ਤੁਸੀਂ ਆਖਿਆ ਵੀ ਨਹੀਂ ਇਹ ਉਹ ਕੁਝ ਨਹੀਂ ਹੋਈ ਹੈ ਹਨਾ, ਫਿਰ ਫੇਲ ਆ ਕੰਮ, ਸਿੱਧਾ ਹੀ ਹਿਸਾਬ ਕਿਤਾਬ ਹੈ, ਠੀਕ ਹੈ ਕਿ ਨਹੀਂ?
ਨਹੀਂ ਨਹੀਂ ਜੀ।
ਤੇ ਇੱਕ ਮਿੰਟ, ਆਹ ਹੋਇਆ ਰੱਤੇ ਫੂੰਜਲ ਦਾ ਪੱਠਾ ਵੱਡੇ ਦਾ
ਠੀਕ ਹੈ ਜੀ, ਠੀਕ ਹੈ।
ਆਪ ਦਾ
ਸਾਵਾਂ, ਠੀਕ ਹੈ ਕਿ ਨਹੀਂ? ਜਮਾਂ ਮੇਨ ਉਹਦਾ ਦਿੰਦੇ ਨਹੀਂ ਕਿਸੇ ਨੂੰ, ਤੇਰੇ ਨਾਲ ਪਤਾ ਨਹੀਂ ਕਿਵੇਂ ਇਹਨੂੰ ਮੋਹ ਪਿਆਰ ਆਇਆ ਜਾਂ ਕੁਝ ਵੀ ਆਇਆ, ਕਹਿੰਦਾ ਮੈਂ ਉਹਨੂੰ ਕਬੂਤਰ ਦੇਣੇ ਆ।
ਮੇਨ।
ਮੈਂ ਕਿਹਾ ਕੋਈ ਗੱਲ ਨਹੀਂ, ਬੰਦਾ ਵਧੀਆ ਵਿਚਾਰਾ, ਮੈਂ ਵੀ ਕਬੂਤਰ ਦੇਊਂਗਾ, ਬਾਜ਼ੀਆਂ ਤੋਂ ਬਾਅਦ ਤੈਨੂੰ ਮੈਂ ਕਬੂਤਰ ਗਿਫਟ ਕਰਨੇ ਆ। ਉਹ ਆਪਾਂ ਕਿਸੇ ਨੂੰ ਨਹੀਂ ਦਿੰਦੇ, ਸਿੱਧੇ ਹਿਸਾਬ ਕਿਤਾਬ ਹੈ, ਦੇਣੇ ਬੰਦ ਕੀਤੇ ਆ।
ਠੀਕ
ਆ ਵੀ ਕੱਢ ਲਾ
ਠੀਕ ਹੈ।
ਹੈ ਆ ਕਬੂਤਰੀ ਵੀ ਕੱਢ ਲੈ ਟੀਵੀ ਆ ਵੀ ਕੱਢੋ।
ਕਬੂਤਰੀ।
ਮੈਂ ਤੂੰ ਹੀ ਫੜਦਾ ਕੋਈ ਨਾ, ਮੈਂ ਉਹ ਤੈਨੂੰ ਪਤਾ ਨਾ। ਹਾਂ, ਉਹ ਕੋਈ ਨਾ ਉਸਤਾਦ ਜੀ, ਤੁਹਾਡੇ ਹੱਥਾਂ 'ਚ ਕਬੂਤਰ ਚੰਗੇ ਲੱਗਦੇ ਆ। ਫੜ ਲੈ ਇਹਨੂੰ ਵੀ ਫੜ, ਕੋਈ ਨਾ ਕਰ ਲਾ ਦੋਵੇਂ ਸੈਟਿੰਗ, ਠੀਕ ਹੈ ਕਿ ਨਹੀਂ? ਤੇ ਆਹ ਕਬੂਤਰੀ ਵੀ ਕੱਢ ਲੈ। ਇਹ ਕਬੂਤਰੀ ਬਈ ਜਿੱਥੋਂ ਤੱਕ ਇਹਨੇ ਮੈਨੂੰ ਦੱਸਿਆ ਵੀ ਨਹੀਂ ਸੀਗਾ ਵੀ ਮੈਂ ਆਉਂਦੇ ਨੇ ਪਛਾਣ ਲਿਆ। ਮੈਂ ਕਿਹਾ ਕਬੱਡੀ ਹੁੰਦੀ ਸੀ ਪੀਲੀਆਂ ਵਾਲੀ, ਇਹ ਉਹਨਾਂ ਚੋਂ ਹੈ।
ਹੂੰ।
ਕੀ ਲੱਗਦੀ ਉਹਦੀ ਇਹ ਪੀਲੀਆਂ ਵਾਲੀ ਦੀ
ਪੀੜੀਆਂ ਧੀ ਚੌਂਹਠ ਸੌ ਵਾਲਾ ਜਿਹੜਾ ਕਬੂਤਰ ਆਪਣਾ, ਉਹਦੇ ਨਾਲ।
ਉਹਦੇ ਨਾਲ ਇਹ ਬਈ ਮੇਨ ਕਬੂਤਰੀ ਹੈ ਪੀਲੀਆਂ ਵਾਲੀ, ਜਮਾਂ ਪੁਰਾਣੀ ਇਹਦੀ। ਮੰਨ ਕੇ ਚੱਲ ਡਾਵੇ ਤਾਂ ਇੰਨੇ ਆ ਨਾ ਵੀ ਪੁੱਛੇ ਹੀ ਨਾ। ਉਹ ਕਬੂਤਰੀ ਬਾਜੀ ਵੀ ਛੱਡੀ ਸੀ, ਉਹ ਕਬੂਤਰੀ ਸਾਡੇ
ਦਾਨ ਦਾਨ ਸਿੰਘ ਵਾਲਾ ਟੌਰੀ ਵਾਲੀ ਦੀ ਭੈਣ।
ਹਾਂ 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 ਜਿਹੜੀ ਦਾਨ ਸਿੰਘ ਵਾਲੇ ਛੱਡੀ ਸੀਗੀ, ਠੀਕ ਹੈ ਕਿ ਨਹੀਂ?
ਉਹਦੇ ਪਿਓ ਦੀ ਭੈਣ।
ਉਹਦੀ ਮੰਨ ਕੇ ਚੱਲ ਵੀ ਹਾਂ, ਉਹਦੇ ਪਿਓ ਦੀ ਭੈਣ ਉਹ ਕਬੂਤਰੀ।
ਆ ਭੈਣਾਂ ਹੀ ਬਣ
ਠੀਕ
ਠੀਕ ਹੈ, ਆ ਇੱਕ ਹਿਸਾਬ ਤੇ ਦਾਨ ਸਿੰਘ ਵਾਲੀ ਜਿਹੜੀ ਛੱਡੀ ਸੀਗੀ, ਠੀਕ ਹੈ ਕਿ ਨਹੀਂ?
ਗਈਆਂ, ਭੈਣ ਹੀ ਦਾਨ ਸਿੰਘ ਦੀ ਐ ਮੰਨ ਕੇ।
ਇੱਕ ਹਿਸਾਬ ਤੇ ਦਾਨ ਸਿੰਘ ਵਾਲੀ ਜਿਹੜੀ ਛੱਡੀ ਸੀਗੀ ਆਪਾਂ ਗੁਲਾਬੀ ਟੂਸੇ ਟੌਰੀ ਵਾਲੀ, ਉਹਦੀ ਭੈਣ ਬਣਦੀ ਹੈ ਗਾਹਾਂ ਤੋਂ ਜੇ ਰਿਸ਼ਤਾ ਬਣਾ ਕੇ ਤਾਂ ਆਪਾਂ। ਮੁੱਕਦੀ ਗੱਲ, ਇਹਦੇ ਕੋਲੇ ਵੱਡੇ ਮੇਨ ਪੀਲੀਆਂ ਵਾਲੀ ਕਬੂਤਰੀ ਬੈਠੀ ਹੈ ਤੇ ਉਹਦੀ ਪੱਠੀ ਹੈ, ਤੇ ਜਿਹੜਾ ਇਹਦਾ ਚੌਂਹਠ ਸੌ ਵਾਲਾ ਕਬੂਤਰ ਹੈ ਪੀਲੀਆਂ ਅੱਖਾਂ ਦਾ, ਉਹਦਾ ਰੱਤਾ ਜਿਹਾ ਫੁੰਝਾ ਜਿਹਾ ਮਾੜਾ ਜਿਹਾ ਨਾ ਰੱਤਾ ਫੁੰਝਾ, ਕਿਹੜੇ ਵਾਲਿਆਂ ਚੋਂ ਕਹਿਣੇ ਹੁੰਦੇ ਤੁਸੀਂ ਉਹ?
ਹੂੰ, ਪੁੰਜਾ ਰਤਾ। ਤੱਕੀ ਵਾਲੇ ਨੂੰ।
ਧੱਕੀ ਵਾਲਿਆਂ ਚੋਂ ਕਬੂਤਰ ਉਹ, ਉਹਨਾਂ ਦੀ ਪੱਠੀ ਹੈ।
ਠੀਕ।
ਤੁਹਾਡੇ ਵਾਸਤੇ ਗੋਡ ਗਿਫਟ ਹੀ ਹੈ, ਸਿੱਧਾ ਹੀ ਹਿਸਾਬ ਕਿਤਾਬ ਹੈ। ਸਾਂਭ ਲੋਗੇ, ਰੱਖ ਲੋਗੇ ਤਾਂ ਠੀਕ ਹੈ, ਤੁਹਾਡਾ ਅੱਗੇ ਕੁਝ ਬਣ ਜੂਗਾ। ਤੇ ਬਾਕੀ ਮੁੱਕਦੀ ਗੱਲ ਹੈ ਵੀ ਜਿੰਨੇ ਤੁਹਾਡੇ ਖੁੱਡੇ 'ਚ ਕਬੂਤਰ ਹੈ, ਅਸੀਂ ਵੀਡੀਓ ਦੇਣੇ ਆ ਯਾਰ, ਤੁਸੀਂ ਸਾਡੇ ਤੋਂ ਛੋਟੇ ਹੋ, ਸਾਨੂੰ ਆਏ ਆ ਵੀ ਮੰਨ ਕੇ ਲਓ ਆਏ ਨਹੀਂ, ਉਮਰ 'ਚ ਛੋਟੇ ਹੋ ਸਾਡੇ ਤੋਂ ਨਾ, ਛੋਟੇ ਭਰਾ ਸਾਨੂੰ ਆਏ ਹੁੰਦਾ ਵੀ ਚੱਲ ਬੰਦਾ ਯਾਰ ਤਰੱਕੀ ਕਰੇ, ਠੀਕ ਆ।
ਉਮਰ ਚ ਵੀ ਸੌ। ਹਾਂਜੀ
ਤੁਹਾਡੇ ਨਾਲ ਮੋਹ ਪਿਆਰ ਵੀ ਬਹੁਤ ਆ ਯਾਰ, ਅਸੀਂ ਸਾਰੇ ਗੱਲ ਵੀ ਕਰਦੇ ਹੁੰਦੇ ਵੀ ਵਿਚਾਰਾ ਮਿਹਨਤ ਕਰਦਾ ਮੁੰਡਾ ਹਨਾ, ਵੀ ਉਹਦੀ ਮੰਨ ਕੇ ਚੱਲ ਆਪਾਂ ਮਦਦ ਕਰੀਏ ਜਾਂ ਉਹਨੂੰ ਮਾੜਾ ਜਿਹਾ ਉੱਪਰ ਚੱਕੀਏ, ਹੋਰ ਇਹਨੂੰ ਉਹ ਉਹ ਮੋਟੀਵੇਟ ਕਰੀਏ ਇਹ ਚੀਜ਼ਾਂ ਬਾਰੇ ਹਨਾ,
ਹੂੰ, ਸਹੀ ਗੱਲ ਆ।
ਹਾਂਜੀ
ਤਾਂ ਕਰਕੇ।
ਇਹ ਤਾਂ ਇੱਕ ਫੰਗ ਦੇ ਹੋਏ, ਇਹ ਤਾਂ ਇੱਕ ਫੰਗ ਦੇ ਹੋਈ।
ਤੇ ਹੈ ਤੇ ਇੱਕ ਫੰਗ ਦੀ ਇਹ ਪਤਾ ਲੱਗ ਜਾਂਦਾ, ਪੂਛ ਦਿਖਾ ਲੈ ਬਈ ਇਹਦੀ, ਠੀਕ ਆ ਕਿ ਨਹੀਂ? ਪੂਛ ਦੇਖ ਲੈ। ਬਾਕੀ ਹਜੇ ਤੁਹਾਡੀ ਮੰਨ ਕੇ ਚਲੋ ਤੁਸੀਂ ਤੁਹਾਨੂੰ ਜਿਵੇਂ ਜਿਵੇਂ ਅੱਗੇ ਵਧੋਗੇ ਕਬੂਤਰਬਾਜੀ 'ਚ, ਤੁਹਾਨੂੰ ਸਾਰੇ ਸਟੈਪ ਪਤਾ ਲੱਗ ਜਾਣਗੇ। ਮੇਰੇ ਦੱਸੇ ਤੋਂ ਅੱਜ ਦੀ ਘੜੀ ਤੁਹਾਨੂੰ ਕੁਝ ਨਹੀਂ ਗਿਆਨ ਆਉਣਾ, ਜਿਵੇਂ ਜਿਵੇਂ ਉਮਰ ਵਧੂਗੀ, ਐਕਸਪੈਰੀਮੈਂਟ ਕਰੋਗੇ, ਤੁਹਾਨੂੰ ਪਤਾ ਲੱਗ ਜੂ।
ਠੀਕ ਹੈ ਜੀ। ਉਵੇਂ ਉਵੇਂ
ਤੇ ਹੁਣ ਤੁਸੀਂ ਮੰਨ ਕੇ ਚੱਲੋ ਕਬੂਤਰਬਾਜੀ ਵਾਲੀ ਲਾਈਨ 'ਚ ਪ੍ਰੋਪਰ ਆਉਣਾ ਚਾਹੁੰਦੇ ਹੋ, ਵੀ ਕਬੂਤਰ ਡਾ ਕੇ ਬਾਜੀਆਂ ਬੂਜੀਆਂ ਤੇ ਜਾਣ ਦਾ ਪੂਰਾ ਸੀਨ ਬਣਾਉਣਾ ਚਾਹੁੰਦੇ ਹੋ, ਪੂਰਾ ਹੈਗਾ ਆਹ ਕਬੂਤਰ ਸਾਂਭ ਲਿਓ।
ਪ੍ਰੋਪਰ ਪ੍ਰੋਪਰ ਜੀ, ਪੂਰਾ ਪੂਰਾ ਜੀ, ਪੂਰਾ।
ਮੁੱਕਦੀ ਗੱਲ ਹੈ, ਤੁਹਾਡੇ ਸਾਰੇ ਇੱਕ ਪਾਸੇ ਆ, ਆਹ ਦੋਵੇਂ ਇੱਕ ਪਾਸੇ ਆ, ਸਿੱਧਾ ਹੀ ਹਿਸਾਬ ਕਿਤਾਬ।
ਠੀਕ ਹੈ ਜੀ। ਉਹ ਸਾਡੇ ਵਾਲੇ ਤਾਂ ਕੱਖ ਨਹੀਂ ਇਹਦੇ ਅੱਗੇ।
ਮੈਂ ਮੈਂ ਨਹੀਂ ਆਏ ਨਹੀਂ, ਕਬੂਤਰ ਸਾਰੇ ਚੰਗੇ ਆ, ਪਰ ਕੋਈ ਮਾਨ ਕੋਈ ਹੰਕਾਰ ਨਾਲ ਨਹੀਂ ਕਹਿੰਦੇ। ਬਾਕੀ ਇਹ ਕਬੂਤਰ ਮੇਰੇ ਘਰੋਂ ਵੇਖ ਨੇ, ਟਿਵਲੀ ਦੇ ਘਰੋਂ ਕਬੂਤਰ, ਠੀਕ ਆ ਦੋਵੇਂ, ਕੋਈ ਮਾਨ ਨਹੀਂ ਹੰਕਾਰ ਨਹੀਂ ਭਰਾ ਮੇਰਾ, ਪਰ ਸਾਨੂੰ ਕਬੂਤਰਾਂ ਦੀ ਜਿੰਨੀ ਕੁ ਪਰਖ ਹੈ ਨਾ, ਮੈਂ ਤਾਂ ਹੀ ਕਹਿਣਾ ਮੋਹ ਪਿਆਰ ਨਾਲ ਕਹਿਣਾ ਵੀ ਤੁਹਾਡੇ ਸਾਰੇ ਇੱਕ ਪਾਸੇ ਆ, ਇਹ ਦੋਵੇਂ ਇੱਕ ਪਾਸੇ ਆ ਹਨਾ।
ਠੀਕ ਹੈ। ਹਾਂਜੀ।
ਤੇ ਮੰਨ ਕੇ ਚਲੋ ਨਹੀਂ ਸਹੀ ਗੱਲ ਹੈ, ਜਮਾਂ ਟਿਵਲੀ ਕਿਸੇ ਨੂੰ ਨਹੀਂ ਕਬੂਤਰ ਦਿੰਦਾ।
ਨਹੀਂ ਬਈ, ਆਪਾਂ ਮੁੱਲ ਦੇਵਾਂਗੇ ਇਹਨਾਂ ਨਾਲ।
ਮੈਂ ਆਪ ਹੈਰਾਨ ਆ ਵੀ ਪਤਾ ਹੀ ਨਹੀਂ ਤੁਹਾਡੇ ਤੇ ਕਿਵੇਂ ਦੇ ਲਾਇਆ, ਤੁਹਾਨੂੰ ਦੇ ਤੇ ਚਲੋ ਖੁਸ਼ੀ ਆ ਯਾਰ ਮੈਨੂੰ, ਕੋਈ ਗੱਲ ਨਹੀਂ। ਮੇਨ ਵੱਡੇ ਕਬੂਤਰਾਂ ਦੇ ਦੇਤੇ ਬਈ ਇਹਨੇ ਆਪਦੇ, ਜਿਹੜੇ ਮੇਰੇ ਸਾਹਮਣੇ ਰਿਜ਼ਲਟ ਹੈ, ਮੇਰੇ ਹੱਥੀ ਉੱਡੇ ਆ ਸਾਰੇ।
ਠੀਕ
ਇਹ ਸਾਡੇ ਪਹਿਲਾਂ ਇਕੱਠੇ ਹੀ ਹੁੰਦੇ ਸੀ ਸਾਡੇ ਕੋਲੇ, ਆਪ ਡਾਉਂਦੇ ਰਹੇ, ਹੁਣ ਵੀ ਆਹ ਨਸਲ 'ਚ ਵੀ ਆਪਣੇ ਕੋਲੇ, ਆਹ ਨਸਲ 'ਚ ਵੀ ਆਪਣੇ ਕੋਲੇ, ਤੇ ਫੁੱਲ ਰਿਜ਼ਲਟ ਹੈ ਇਹਨਾਂ ਦਾ।
ਠੀਕ
ਤੇ ਆਹ ਦਾ ਤੁਹਾਨੂੰ ਜਮਾਂ ਸਿੱਧੇ ਸਾਵੇਂ ਹੀ ਦੇ ਦੇ ਬਈ ਮੇਨ ਕਬੂਤਰਾਂ ਦੇ ਪੱਠੇ ਪੱਠੀ, ਠੀਕ ਹੈ ਕਿ ਨਹੀਂ?
ਠੀਕ
ਮੈਂ ਵੀ ਤੁਹਾਨੂੰ ਗਿਫਟ ਕਰੂੰ ਜ਼ਰੂਰ ਬਾਜ਼ੀਆਂ ਤੋਂ ਬਾਅਦ, ਠੀਕ ਹੈ ਕਿ ਨਹੀਂ?
ਕੋਈ
ਤੇ ਤੁਸੀਂ ਆਪਦਾ ਕਬੂਤਰਬਾਜੀ ਤੇ ਸੈਟਿੰਗ ਕਰੋ ਵਧੀਆ, ਛਤਰੀਆਂ ਛੁਤਰੀਆਂ ਦੀ ਸੈਟਿੰਗ ਇਹ ਉਹ, ਤੇ ਵਧੀਆ ਕਬੂਤਰਬਾਜੀ ਲਈ ਡਾਉਣ ਵਾਲੇ ਪਾਸੇ ਆਓ।
ਠੀਕ ਹੈ। ਡਾਉਣ ਵਾਲੇ ਪਾਸੇ।
ਹਾਂ, ਹੁਣ ਉਹ ਛੱਡੋ ਸਾਰਾ ਸਮਾਨ, ਡਾਉਣ ਵਾਲੇ ਪਾਸੇ ਆਓ
ਅੱਡੇ ਵਾਲੀ ਹੈਗੇ।
ਅੱਡੇ ਅੱ-
ਤੁਸੀਂ, ਠੀਕ ਹੈ? ਇਹਨਾਂ ਨੂੰ ਨਹੀਂ, ਇਹਨਾਂ ਨੂੰ ਨਹੀਂ, ਇਹਨਾਂ ਦੇ ਬੱਚੇ ਉਡਾਉਣੇ ਆ।
ਇਹ ਤਾਂ ਢਾਣੀ 'ਚ ਖੜਨੇ ਹੀ ਨਹੀਂ।
ਹਾਂ, ਨਾ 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 ਨਾ, ਇਹਨਾਂ ਨੂੰ ਨਹੀਂ, ਇਹਨਾਂ ਦੇ ਬੱਚੇ ਉਡਾਉਣੇ ਆ ਤੁਸੀਂ, ਇਹਨੂੰ ਤਾਂ ਹਵਾ ਨਹੀਂ ਲਾਉਣੀ ਬਾਹਰਲੀ ਤੁਸੀਂ, ਠੀਕ ਹੈ?
ਇਹ ਬ- ਬੱਚੇ ਬੱਚੇ ਮੈਂ ਤਾਂ ਵਿਖਾਉਣਾ ਹੀ ਨਹੀਂ।
ਹਾਂ, ਬਾਕੀ ਬਸ ਠੀਕ ਹੈ, ਤੁਹਾਡੇ ਨਾਲ ਮੋਹ ਪਿਆਰ ਆ ਬਈ ਯਾਰ ਸਾਡਾ ਹਨਾ। ਇੱਧਰ ਜੇ ਹੋ ਜਾ ਸਾਹਮਣੇ ਦਾ ਨਿਕਲ ਜੂ ਵਿਚਾਰੇ ਦਾ ਕੱਢਣਾ ਤਾਂ, ਠੀਕ ਹੈ ਕਿ ਨਹੀਂ?
ਠੀਕ ਹੈ ਜੀ। ਚਲੋ ਆ ਫੜੀ ਬਈ।
ਆਹ ਫੜ ਲੈ, ਕੋਈ ਗੱਲ ਨਹੀਂ, ਇੱਕ ਦਾ ਕਬੂਤਰ ਤੂੰ ਫੜ ਲੈ ਇੱਥੇ।
ਜੀ ਜੀ ਹੁਣ ਅਸੀਂ ਪਹੁੰਚ ਗਏ ਸੀ। ਕਿੱਥੇ ਪਹੁੰਚ ਗਏ ਜਗਸੀਰ?
ਤਰਮਾਲੇ ਤੋਂ, ਤਰਮਾਲੇ ਕੋਲੇ ਆ।
ਤਰਮਾਲੇ ਪਹੁੰਚ ਗਏ ਜੀ, ਤੇਲ ਮੁੱਕ ਗਿਆ ਜੀ ਮੋਟਰਸਾਈਕਲ 'ਚ।
ਹਾਂਜੀ, ਤਰਮਾਲੇ ਪਹੁੰਚ ਗਏ ਸੀ ਜੀ।
ਉਹ ਦੇਖੋ ਜੀ, ਤੇਲ ਮੁੰਡਾ ਪਾਉਣ ਗਿਆ ਜੀ।
ਤੇ ਹਜੇ
ਕਿਲੋਮੀਟਰ ਪਿਆ ਆਪਣਾ ਪਿੰਡ, ਠੀਕ ਹੈ ਜੀ।
ਇੱਕ ਮਫਲਰ ਡਿੱਗ ਗਿਆ ਜੀ ਪਿੱਛੇ, ਉਹ ਵੀ ਚੱਕ ਕੇ ਲਿਆਉਣਾ।
ਤੇ ਜਸ਼ਨ ਦਾ ਮਫਲਰ ਡਿੱਗ ਪਿਆ ਤੇ ਆਪਣੇ ਕੋਲ ਕਬੂਤਰ ਆ ਜੀ। ਤੇ ਬਸ ਚੱਲਦੇ ਆ ਘਰੇ ਯਾਰ।
ਕਬੂਤਰ ਇੱਚਾ ਜੀ, ਦੇਖ ਲਓ
ਕਬੂਤਰ ਆਪਣੇ ਕੋਲੇ, ਠੀਕ ਹੈ, ਚੋਬਰੋ, ਹੱਥ 'ਚ ਮਫਰਲ ਤੇ ਇਹਨੂੰ ਬੜੇ ਸੇਫ ਰੱਖ।
ਜੀ। ਹੁਣ ਅਸੀਂ ਸੀਤੋ ਪਹੁੰਚ ਚੁੱਕੇ ਜੀ। ਧੁੰਦ ਦੇਖੋ ਜੀ, ਧੁੰਦ ਨੇ ਮਾਂ ਭੈਣ ਇੱਕ ਕਰ ਰੱਖੀ ਹੈ ਜੀ। ਮੋਟਰਸਾਈਕਲ ਵੀ ਹੌਲੀ ਹੌਲੀ ਤੋਰਨਾ ਪੈਂਦਾ ਜੀ, ਅੱਗੋਂ ਸਾਧਨ ਵੀ ਨਾ ਆ ਜਾਓ ਜੀ। ਦੇਖੋ ਜੀ ਕਿੰਨੀ ਧੁੰਦ, ਇੰਨੀ ਧੁੰਦ ਅਸੀਂ ਦੇਖੀ ਨਹੀਂ। ਠੰਡ ਬਹੁਤ ਆ ਜੀ, ਹਾਲਤਾਂ ਖਰਾਬ ਹੋਈਆਂ ਪਈਆਂ, ਦੇਖ ਲਓ ਜੀ ਹਾਲਤ ਦੇਖ ਲਓ। ਥੱਲੇ ਕਬੂਤਰਾਂ ਦਾ ਝੋਲਾ ਜੀ। ਇੱਧਰ ਜਗਸੀਰ ਜੀ ਕਿਆ ਕਹਿਣਾ ਚਾਹ। ਦੇਖੋ ਜੀ ਧੁੰਦ ਅੱਜ ਮਾਰ ਕੇ ਰਹੂਗੀ ਜੀ। ਸੋਨੂੰ ਕਿਹਾ ਸਕਰੀਨਸ਼ਾਟ ਛੇਤੀ ਛੇਤੀ, ਬਸ ਹੁਣ ਮੈਂ ਫੋਟੋ ਦਿਖਾਉਣਾ ਤਿੰਨਾਂ ਦੀ, ਤਿੰਨਾਂ ਦੀ ਆਈ। ਜਸ਼ਨ ਮੂੰਹ ਕਰ ਲੈ ਇੱਧਰ। ਉਹ ਟੱਠਾ ਟੱਠਾ ਆ ਗਿਆ ਜੀ, ਦੇਖੋ ਟੱਠੇ ਨਹੀਂ ਦਿਖਦੇ ਜੀ ਧੁੰਦ 'ਚ, ਟੱਠੇ ਨਹੀਂ ਦਿਖਦੇ ਯਾਰ।
ਮੂੰਹ ਤੋਂ ਰਹਿਣ ਦੇ।
ਦੇਖੋ ਕੀ ਹਾਲ। ਹਾਂਜੀ ਜੀ, ਹੁਣ ਅਸੀਂ ਜਾਈ ਜਾਂਦੇ ਹਾਂ, ਧੁੰਦ ਦਾ ਬਹੁਤ ਹੀ ਜ਼ਿਆਦਾ ਕਹਿਰ ਆ ਜੀ। ਅੱਗੇ ਭੁੰਗ ਜਾਈ ਜਾਂਦਾ ਜੀ, ਦੇਖੋ ਜੀ। ਪਿੱਛੇ ਹੀ ਰੱਖ ਜਸ਼ਨ, ਕਿਉਂਕਿ ਨਾ ਪਤਾ ਚੱਲਦਾ ਰਹੂਗਾ।
ਓਏ ਜਮੀ ਮੋਰਨੀ ਚਾਲ ਚੱਲੀ।
ਕੁਛ ਨਹੀਂ ਹੁੰਦਾ। ਦੇਖੋ ਜੀ ਧੁੰਦ ਬਹੁਤ ਆ, ਦਿਖ ਹੀ ਨਹੀਂ ਆਉਂਦਾ ਜੀ।
ਉਹਦੇ ਮਗਰ ਰੱਖਾਂਗੇ।
ਦੇਖੋ ਜੀ ਸਾਨੂੰ ਉੱਥੇ ਸੀਤੋ ਤੋਂ ਪਛਾਣ ਧੁੰਦ ਹੈ ਨਹੀਂ ਸੀਗੀ ਜੀ। ਦੇਖੋ ਜਸ਼ਨ ਹੌਲੀ, ਜਸ਼ਨ ਹੌਲੀ।
ਲਓ ਜੀ, ਤੇ ਹੁਣ ਧੁੰਦ ਦੇਖੋ ਜੀ ਬਹੁਤ ਜ਼ਿਆਦਾ।
ਦੇਖੋ ਜੀ ਬਹੁਤ ਜ਼ਿਆਦਾ ਧੁੰਦ ਹੋਈ ਪਈ ਆ ਜੀ,
ਲਓ ਚੋਬਰੋ, ਬਹੁਤ ਜ਼ਿਆਦਾ ਧੁੰਦ ਆ ਜੀ, ਕੈਮਰੇ 'ਚ ਭਾਵੇਂ ਨਜ਼ਰ ਨਾ ਆਉਂਦੀ ਹੋਵੇ, ਉਹ ਯਾਰ ਬੰਦੇ ਨੂੰ ਬੰਦਾ ਨਹੀਂ ਵੇਖਦਾ, ਬਹੁਤ ਜ਼ਿਆਦਾ ਧੁੰਦ ਆ।
ਕੁਛ ਦਿਖ ਹੀ ਨਹੀਂ ਆਉਂਦਾ ਜੀ। ਦੇਖੋ ਜੀ ਤਾਂ ਦੇਖੋ ਜੀ।
ਤੇ ਆਪਾਂ ਇਹ ਸੀਗੇ ਤੁਹਾਨੂੰ ਅੱਗੇ ਬਾਅਦ ਚ ਦੱਸਾਂਗੇ ਜੀ ਨੈਕਸਟ ਵੀਡੀਓ ਦੇ ਵਿੱਚ, ਕੱਲ ਨੂੰ ਪਤਾ ਲੱਗ ਜੂ ਕਿੱਥੇ ਜਾ ਕੇ ਆਏ ਸੀ, ਪਰ ਧੁੰਦ ਬਹੁਤ ਆ ਜੀ।